ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦਾ ਹੁਕਮਨਾਮਾ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੀ ਧੁਰ ਕੀ ਬਾਣੀ ਰਾਹੀਂ ਐਸ ਮਨੁੱਖਾ ਜੂਨੀ ਨੂੰ ਉਪਦੇਸ਼ ਦਿੰਦੇ ਹਨ, ਮਨੁੱਖਾ ਜਨਮ ਨੂੰ ਸਫਲਾ ਕਰਨ ਵਾਸਤੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਉਪਦੇਸ਼, ਜਾ ਕੋ ਭਏ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਜਾ ਕੋ ਭਏ ਕਿਰਪਾਲ, ਜਿਸ ਦੇ ਉੱਪਰ ਪਰਮੇਸ਼ਰ ਪ੍ਰਮਾਤਮਾ ਗੁਰੂ ਕਿਰਪਾਲ ਕਿਰਪਾ ਕਰਦਾ ਹੈ, ਦਿਆਲ ਹੁੰਦਾ ਹੈ, ਬਖਸ਼ੀਸ਼ ਕਰਦਾ ਹੈ। ਹਰ ਹਰ ਸੇਈ ਜਪਾਤ, ਹਰ ਹਰ ਪਰਮੇਸ਼ਰ ਦਾ ਨਾਮ, ਹਰੀ ਹਰੀ, ਵਾਹਿਗੁਰੂ, ਰਾਮ ਰਾਮ, ਅੱਲਾ, ਜੋ ਵੀ ਪਰਮੇਸ਼ਰ ਦੇ ਨਾਮ ਹਨ ਗੁਰੂ ਦੇ ਰਾਹੀਂ ਉਹ ਪਰਮਾਤਮਾ ਆਪ ਹੀ ਕਿਰਪਾ ਕਰਦਾ ਹੈ ਉਸ ਮਨੁੱਖ ਤੇ, ਉਸ ਜੀਵ ਤੇ, ਉਹ ਨਾਮ ਜਪਦਾ ਹੈ ਤੇ ਨਾਮ ਜਪਾਉਂਦਾ ਹੈ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ, ਜਿਹੜੇ ਉਹ ਨਾਮ ਜਪਦੇ ਤੇ ਨਾਮ ਜਪਾਉਂਦੇ ਹਨ, ਉਹਨਾਂ ਤੇ ਪਰਮੇਸ਼ਰ ਦੀ ਕਿਰਪਾ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨਾਨਕ ਨੂੰ ਸਨਮੁਖ ਰੱਖ ਕੇ ਆਖਦੇ ਹਨ, ਉਹਨਾਂ ਦੀ ਪ੍ਰੀਤੀ ਹੈ ਜਿਹੜੀ ਪਰਮਾਤਮਾ ਦੇ ਪਰਮੇਸ਼ਰ ਦੇ ਨਾਮ ਨਾਲ ਜੁੜੀ ਹੋਈ ਹੈ, ਗੁਰੂ ਨਾਲ ਜੁੜੀ ਹੋਈ ਹੈ। ਭੇਟਤ ਸਾਧ ਸੰਗਾਤ, ਉਹ ਸਦਾ ਹੀ ਆਪਣਾ ਆਪਾ ਗੁਰੂ ਨੂੰ ਸਾਧੂ ਸੰਗਤ ਵਿੱਚ ਭੇਟ ਕਰਦੇ ਹਨ। ਮਹੱਲਾ ਪੰਜਵਾ। ਰਾਮ ਰਮਹੁ ਬੜ ਭਾਗਿਓ, ਜਲ ਥਲ ਮਹੀਅਲ ਸੋਏ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਉਪਦੇਸ਼ ਕਰਦੇ ਹਨ, ਰਾਮ ਰਮਹੁ, ਹੇ ਪਿਆਰਿਓ, ਗੁਰਸਿੱਖੋ, ਨਾਮ ਜਪਣ ਵਾਲਿਓ, ਸੰਤੋ ਭਗਤੋ, ਰਾਮ ਦੇ ਵਿੱਚ, ਪਰਮੇਸ਼ਰ ਦੇ ਵਿੱਚ, ਪ੍ਰਮਾਤਮਾ ਦੇ ਵਿੱਚ ਲਿਵਲੀਨ ਹੋਵੋ, ਉਹਨੂੰ ਸਦਾ ਆਪਣੇ ਹਿਰਦੇ ਵਿੱਚ ਵਸਾਓ। ਵਡਭਾਗਿਓ, ਚੰਗੇ ਕਰਮਾਂ ਵਾਲਿਓ, ਚੰਗੇ ਭਾਗਾਂ ਵਾਲਿਓ, ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਵਸਾਓ, ਸਦਾ ਨਾਮ ਦੇ ਵਿੱਚ, ਪਰਮੇਸ਼ਰ ਦੇ ਵਿੱਚ ਲਿਵਲੀਨ ਹੋਣਾ ਕਰੋ। ਜਲ ਥਲ ਮਹੀਅਲ ਸੋਏ, ਜਿਹੜਾ ਪਰਮੇਸ਼ਰ ਜਲਾਂ ਦਾ ਭਾਵ ਹੈ ਪਾਣੀਆਂ ਵਿੱਚ, ਥਲਾਂ ਦਾ ਭਾਵ ਹੈ ਧਰਤੀ ਵਿੱਚ, ਮਹੀਅਲ ਦਾ ਭਾਵ ਹੈ ਆਕਾਸ਼।
ਸਾਰੇ ਸੰਸਾਰ ਵਿੱਚ, ਸਾਰੀ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ। ਭਾਵ ਉਸ ਪਰਮੇਸ਼ਰ ਨੂੰ ਹਿਰਦੇ 'ਚ ਯਾਦ ਕਰੋ ਜੋ ਸਾਰਿਆਂ 'ਚ ਵਸਦਾ ਹੈ। ਆਪੇ ਪੱਟੀ ਕਲਮ ਆਪ ਪਰਲੇਖ ਤੇ ਤੂੰ ਏਕੋ ਕਹੀਐ ਨਾਨਕਾ ਦੂਜਾ ਕਾਹੀ ਕੋ। ਦੂਜਾ ਕਾਹੇ ਸਿਮਰਿਆ ਜੰਮੈ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਈ। ਗੁਰਬਾਣੀ ਉਪਦੇਸ਼ ਕਰਦੀ ਹੈ, ਇੱਕ ਓੰਕਾਰ ਸਤਨਾਮ। ਉਸ ਪਰਮੇਸ਼ਰ ਨੂੰ ਜੋ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਸਾਰੀ ਸ੍ਰਿਸ਼ਟੀ ਉਹਦੀ ਕਾਰ ਵਿੱਚ ਹੈ, ਉਹਦੇ ਹੁਕਮ ਵਿੱਚ ਹੈ, ਉਹਦੀ ਮੁੱਠੀ ਵਿੱਚ ਹੈ। ਕੇਵਲ ਤੇ ਕੇਵਲ ਪਰਮਾਤਮਾ ਨੂੰ ਜਪਣਾ ਕਰੋ, ਕੇਵਲ ਤੇ ਕੇਵਲ ਪਰਮਾਤਮਾ ਨੂੰ ਹਿਰਦੇ ਵਿੱਚ ਵਸਾਓ, ਕੇਵਲ ਤੇ ਕੇਵਲ ਦੁਨੀਆ ਦੇ ਮਾਲਕ ਨੂੰ ਧਿਆਨ ਵਿੱਚ ਰੱਖੋ, ਬਾਕੀਆਂ ਨੂੰ ਨਹੀਂ। ਜਿਹੜਾ ਜੰਮੇ ਤੇ ਮਰ ਜਾਏ, ਜਿਹੜਾ ਜੰਮਦਾ ਤੇ ਮਰਦਾ ਹੈ, ਉਹਦਾ ਧਿਆਨ ਨਹੀਂ ਧਰਨਾ। ਧਿਆਨ ਕੇਵਲ ਪਰਮਾਤਮਾ ਦਾ, ਗੁਰੂ ਦਾ। ਰਾਮ ਰਮੋ ਬੜ ਭਾਗੀ ਹੋ, ਇੱਕ ਚੰਗੇ ਕਰਮਾਂ ਵਾਲਿਓ ਪਰਮੇਸ਼ਰ ਵਿੱਚ ਲਿਵਲੀਨ ਹੋਵੋ। ਜਲ ਥਲ ਮਹੀਅਲ ਸੋਏ, ਜਿਹੜਾ ਜਲਾਂ ਵਿੱਚ ਥਲਾਂ ਵਿੱਚ, ਮਹੀਅਲ ਦਾ ਭਾਵ ਆਕਾਸ਼ ਵਿੱਚ, ਸਾਰੇ ਸੰਸਾਰ ਵਿੱਚ ਸਮਾਇਆ ਹੋਇਆ ਹੈ, ਉਹਨੂੰ ਹਮੇਸ਼ਾ ਆਪਣੇ ਹਿਰਦੇ ਵਿੱਚ ਧਾਰ ਕੇ ਰੱਖੋ ਭਾਈ। ਨਾਨਕ ਨਾਮ ਅਰਾਧੀਐ ਵਿਘਨ ਨਾ ਲਾਗੈ ਕੋਏ। ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਐਸੇ ਨਾਮ ਨੂੰ, ਐਸੇ ਪਰਮੇਸ਼ਰ ਨੂੰ, ਐਸੇ ਗੁਰੂ ਨੂੰ ਅਰਾਧਣ ਦੇ ਨਾਲ ਕਿਸੇ ਕਿਸਮ ਦਾ ਵਿਘਨ ਨਹੀਂ ਲੱਗਦਾ, ਸਾਰੇ ਤਰ੍ਹਾਂ ਦੇ ਵਿਘਨ ਟਲ ਜਾਂਦੇ ਹਨ। ਪ੍ਰਭ ਸਿਮਰਤ ਕਸ ਵਿਘਨ ਨਾ ਲਾਗੈ। ਵਿਗ ਅਨੇਕਾਂ ਵਿਘਨ ਨੇ ਸੰਸਾਰ ਦੇ ਉੱਪਰ, ਸੈਂਕੜੇ ਵਿਘਨ ਨੇ, ਪਰ ਜਦੋਂ ਕੋਈ ਪਰਮਾਤਮਾ ਨਾਲ ਜੁੜ ਜਾਂਦਾ ਹੈ, ਪਰਮੇਸ਼ਰ ਨਾਲ ਜੁੜ ਜਾਂਦਾ ਹੈ, ਉਹਦੇ ਸਾਰੇ ਵਿਘਨ ਟਲ ਜਾਂਦੇ ਹਨ ਭਾਈ। ਪੌੜੀ ਭਗਤਾਂ ਕਾ ਬੋਲਿਆ ਪ੍ਰਵਾਨ ਹੈ, ਦਰਗਹਿ ਪਵੈ ਥਾਏ। ਜਿਹੜੇ ਭਗਤ ਨੇ ਰੱਬ ਦੇ ਭੈ ਵਿੱਚ ਚੱਲਦੇ ਨੇ, ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਦੇ ਨੇ, ਉਹਦੇ ਹੁਕਮ ਵਿੱਚ ਚੱਲਦੇ ਨੇ, ਜਿਹੜਾ ਉਹ ਬੋਲਦੇ ਨੇ ਭਾਈ, ਉਹ ਪਰਮਾਤਮਾ ਨੂੰ ਪ੍ਰਵਾਨ ਹੁੰਦਾ ਹੈ। ਜਾਂ ਉਹ ਪਰਮਾਤਮਾ ਨੂੰ ਪ੍ਰਵਾਨਿਆ ਹੋਇਆ ਹੀ ਬੋਲ ਬੋਲਦੇ ਹਨ, ਜੋ ਪਰਮਾਤਮਾ ਦੇ ਅਨੁਕੂਲ ਹੈ ਉਹੀ ਸ਼ਬਦ ਬੋਲਦੇ ਹਨ। ਦਰਗਹਿ ਪਵੈ ਥਾਏ, ਉਹ ਦਰਗਾਹ ਦੇ ਵਿੱਚ ਉਹਨਾਂ ਦਾ ਭਾਈ ਬੋਲ ਥਾਂ ਪੈਂਦਾ ਹੈ, ਗਿਣਿਆ ਜਾਂਦਾ ਹੈ, ਪ੍ਰਵਾਨ ਹੁੰਦਾ ਹੈ। ਭਗਤਾਂ ਤੇਰੀ ਟੇਕ ਰਤੇ ਸਚ ਨਾਏ। ਭਗਤਾਂ ਨੂੰ ਕਿਸੇ ਦੁਨੀਆ ਦੇ ਇਨਸਾਨ ਦੀ ਟੇਕ ਨਹੀਂ ਹੁੰਦੀ। ਭਗਤ ਕੇਵਲ ਤੇ ਕੇਵਲ ਪਰਮਾਤਮਾ ਦੀ ਟੇਕ ਰੱਖਦੇ ਹਨ, ਕੇਵਲ ਤੇ ਕੇਵਲ ਪਰਮੇਸ਼ਰ ਨੂੰ ਰਾਧਦੇ ਹਨ। ਪ੍ਰਹਿਲਾਦ ਨੂੰ ਆਖਿਆ ਤੂੰ ਆਪਣੇ ਪਿਤਾ ਹਰਨਾਕਸ਼ ਨੂੰ ਪਰਮਾਤਮਾ ਜਾਣ, ਇਹਨੂੰ ਪ੍ਰਭੂ ਕਹਿ, ਇਹਨੂੰ ਪਰਮਾਤਮਾ ਕਹਿ, ਇਹਨੂੰ ਨਰਾਇਣ ਕਹਿ। ਪ੍ਰਹਿਲਾਦ ਕਹਿਣ ਲੱਗਿਆ, ਮੈਂ ਪਿਤਾ ਤੇਰੇ ਘਰ ਆਇਆ, ਤੇਰਾ ਫਰਜ਼ ਹੈ ਮੇਰੀ ਪਰਵਰਿਸ਼ ਕਰਨਾ, ਤੇਰਾ ਫਰਜ਼ ਹੈ ਮੈਨੂੰ ਰੋਟੀ ਪਾਣੀ ਦੇਣਾ।
ਮੇਰਾ ਫਰਜ਼ ਹੈ ਤੈਨੂੰ ਪਿਤਾ ਸਮਾਨ ਸਮਝ ਕੇ ਸਤਿਕਾਰ ਕਰਨਾ। ਜੇ ਤੂੰ ਆਖੇ ਵੀ ਮੈਨੂੰ ਰੱਬ ਕਹੇ, ਇਹ ਨਹੀਂ ਹੋ ਸਕਦਾ। ਮੈਂ ਰੱਬ ਦਾ ਭਗਤ ਹਾਂ, ਪਰਮਾਤਮਾ ਦਾ ਭਗਤ ਹਾਂ, ਜੋ ਸਾਰੀ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ, ਮੈਂ ਉਸੇ ਨੂੰ ਰੱਬ ਆਖਾਂਗਾ। ਜੇ ਤੂੰ ਕਹੇ ਮੈਨੂੰ ਰੱਬ ਕਹੇ, ਮੈਂ ਇਹ ਨਹੀਂ ਕਹਿ ਸਕਦਾ, ਇਹ ਮੇਰੇ ਕੋਲੋਂ ਨਹੀਂ ਹੋਣਾ। ਰਜਨੀ ਨੂੰ ਆਖਿਆ ਉਹਦੇ ਪਿਤਾ ਦੁਨੀ ਚੰਦ ਨੇ, ਮੈਂ ਕਰਤਾ ਧਰਤਾ ਸਾਰਾ ਹੀ ਹਾਂ, ਮੈਨੂੰ ਰੱਬ ਕਹੇ। ਰਜਨੀ ਕਹਿਣ ਲੱਗੀ, ਪਿਤਾ ਜੀ ਤੇਰੇ ਘਰ ਵਿੱਚ ਮੈਨੂੰ ਜਨਮ ਮਿਲਿਆ, ਤੇਰਾ ਫਰਜ਼ ਹੈ ਬੱਚਿਆਂ ਦੀ ਸੰਭਾਲ ਕਰਨਾ, ਬੱਚਿਆਂ ਦਾ ਫਰਜ਼ ਹੈ ਪਿਤਾ ਦੀ ਆਗਿਆ ਵਿੱਚ ਚੱਲਣਾ, ਪਰ ਜੇ ਤੂੰ ਕਹੇ ਵੀ ਮੈਨੂੰ ਰੱਬ ਕਹੇ, ਪਿਤਾ ਜੀ ਇਹ ਮੇਰੇ ਕੋਲੋਂ ਨਹੀਂ ਹੋਣਾ। ਇਹ ਭਗਤਾਂ ਦੀ ਬਿਰਤੀ ਹੁੰਦੀ ਹੈ। ਭਗਤਾਂ ਤੇਰੀ ਟੇਕ ਰਤੇ ਸਚ ਨਾਏ। ਭਗਤਾਂ ਦੀ ਟੇਕ ਕੇਵਲ ਪ੍ਰਮਾਤਮਾ ਹੁੰਦਾ ਹੈ, ਵਾਹਿਗੁਰੂ ਹੁੰਦਾ ਹੈ, ਗੁਰੂ ਹੁੰਦਾ ਹੈ। ਰਤੇ ਸਚ ਨਾਏ, ਉਹਨਾਂ ਨੇ ਸੱਚੇ ਨਾਮ ਨਾਲ ਆਪਣਾ ਮਨ ਰਤਿਆ ਹੁੰਦਾ ਹੈ ਭਾਈ। ਜਿਸ ਨੋ ਹੋਏ ਕਿਰਪਾਲ ਤਿਸ ਕਾ ਦੁਖ ਜਾਏ। ਜਿਹਦੇ ਪਰਮੇਸ਼ਰ ਕਿਰਪਾਲ ਕਿਰਪਾ ਕਰਦਾ ਹੈ ਭਾਈ, ਦਿਆਲ ਹੁੰਦਾ ਹੈ, ਬਖਸ਼ੀਸ਼ ਕਰਦਾ ਹੈ, ਉਹਦੇ ਜਿਹੜੇ ਮਨ ਕਰਕੇ ਤਨ ਕਰਕੇ ਰੋਗ ਨੇ ਉਹ ਦੂਰ ਹੋ ਜਾਂਦੇ ਹਨ ਭਾਈ। ਭਗਤ ਤੇਰੇ ਦਿਆਲ ਉਹਨਾਂ ਮਿਹਰ ਪਾਏ। ਹੇ ਪਰਮੇਸ਼ਰ, ਤੂੰ ਦਿਆਲੂ ਹੈ, ਬਖਸ਼ੀਸ਼ ਹੈ, ਤੂੰ ਬਖਸ਼ਿੰਦ ਹੈ। ਤੇਰੇ ਭਗਤ ਵੀ ਦਿਆਲੂ ਹਨ, ਬਖਸ਼ਿੰਦ ਹਨ। ਇਹ ਜਿਹੜੀ ਮਿਹਰ ਹੈ, ਕਿਰਪਾ ਹੈ, ਤੂੰ ਭਗਤਾਂ ਦੇ ਉੱਪਰ ਕੀਤੀ ਹੋਈ ਹੈ। ਦੁਖ ਦਰਦ ਬੜ ਰੋਗ ਨਾ ਪੋਹੈ ਤਿਸ ਮਾਏ। ਦੁਖ ਦਰਦ ਬੜ ਰੋਗ, ਵੱਡੇ ਰੋਗ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰ, ਇਹ ਵੱਡੇ ਰੋਗ ਨੇ। ਦੁੱਖ ਸਰੀਰਕ ਕਰਕੇ ਦਰਦ, ਸਰੀਰ ਕਰਕੇ ਦਰਦ, ਦੁੱਖ, ਦਲਿੱਦਰ, ਵੱਡ ਰੋਗ ਮਨ ਕਰਕੇ ਪੋਹੇ ਤਿਸ ਮਾਏ। ਦੁੱਖ ਦਰਦ ਵੱਡ ਰੋਗ ਨਾ ਪੋਹੈ ਤਿਸ ਮਾਏ। ਜਿਹੜੇ ਰੱਬ ਦੇ ਪਿਆਰੇ ਹੋ ਗਏ, ਪਰਮੇਸ਼ਰ ਦੇ ਪਿਆਰੇ ਹੋ ਗਏ ਭਾਈ, ਉਹਨਾਂ ਨੂੰ ਵੱਡੇ ਵੱਡੇ ਰੋਗ ਨਾ ਵਾਹਿਗੁਰੂ ਦੀ ਇਹ ਮਾਇਆ, ਨਾ ਵਾਹਿਗੁਰੂ ਦੀ ਇਹ ਜਿਹੜੀ ਸਲ ਸਿੱਧਰ ਕਾਮ ਕ੍ਰੋਧ ਲੋਭ ਹੰਕਾਰ ਹੈ, ਇਹ ਮਾਇਆ ਉਹਨਾਂ ਨੂੰ ਪਾਉਂਦੀ ਨਹੀਂ ਭਾਈ, ਉਹਨਾਂ ਨੂੰ ਲੱਗਦੀ ਨਹੀਂ, ਉਹਨਾਂ ਨੂੰ ਭਾਈ ਇਹ ਸਲਦੀ ਨਹੀਂ ਹੈ ਮਾਇਆ। ਇਹ ਭਗਤਾਂ ਦੇ ਵਿੱਚ ਪਰਮੇਸ਼ਰ ਨੇ ਵਡਿਆਈ ਪਾਈ ਹੋਈ ਹੈ ਭਾਈ। ਭਗਤਾਂ ਇਹੋ ਆਧਾਰ ਗੁਣ ਗੋਬਿੰਦ ਗਾਏ। ਭਗਤਾਂ ਦੀ ਹੋਰ ਕੋਈ ਵਾਸਨਾ ਨਹੀਂ ਹੁੰਦੀ, ਭਗਤਾਂ ਦੀ ਹੋਰ ਕੋਈ ਮੰਗ ਨਹੀਂ ਹੁੰਦੀ, ਉਹਨਾਂ ਦੀ ਕੇਵਲ ਤੇ ਕੇਵਲ ਇੱਕੋ ਮੰਗ ਹੁੰਦੀ ਹੈ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਹੋ ਇਹੋ। ਉਹਨਾਂ ਦੇ ਹਿਰਦੇ ਵਿੱਚ ਬਿਰਤੀ ਵਿੱਚ ਇਹ ਹੁੰਦਾ ਕਦੋਂ ਸਮਾਂ ਮਿਲੇ, ਕਦੋਂ ਨਾਮ ਜਪੀਏ। ਭਗਤਾਂ ਇਹੋ ਆਧਾਰ, ਭਗਤਾਂ ਨੂੰ ਇੱਕੋ ਹੀ ਆਧਾਰ ਹੁੰਦਾ ਹੈ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਹੋਰ ਭੁੱਖਾਂ ਸਭ ਮੁੱਕ ਜਾਂਦੀਆਂ ਨੇ, ਇੱਕੋ ਭੁੱਖ ਹੁੰਦੀ ਹੈ ਪਰਮੇਸ਼ਰ ਦੇ ਨਾਮ ਦੀ। ਗੁਣ ਗੋਬਿੰਦ ਗਾਏ, ਬਸ ਪਰਮੇਸ਼ਰ ਦੇ ਗੁਣ ਗਾਉਣ ਦੀ ਹੀ ਅੰਦਰ ਭੁੱਖ ਹੁੰਦੀ ਹੈ ਭਗਤਾਂ ਨੂੰ ਭਾਈ। ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਏ। ਦੁਨੀਆ ਦੇ ਬੰਦੇ ਨੇ, ਕੋਈ ਕਿਸੇ ਦੀ ਮਹਿਮਾ ਕਰਦਾ, ਕੋਈ ਕਿਸੇ ਦੀ ਮਹਿਮਾ ਕਰਦਾ, ਕੋਈ ਰਿਸ਼ਤੇਦਾਰਾਂ ਦੀ ਮਹਿਮਾ ਕਰਦਾ, ਕੋਈ ਲੀਡਰਾਂ ਦੀ ਮਹਿਮਾ ਕਰਦਾ, ਕੋਈ ਮਿੱਤਰਾਂ ਦੋਸਤਾਂ ਦੀ ਮਹਿਮਾ ਕਰਦਾ, ਕੋਈ ਕਿਸੇ ਦੇ ਗੁਣਗਾਨ ਗਾਈ ਜਾਂਦਾ, ਕੋਈ ਕਿਸੇ ਕੋਈ ਕਿਸੇ ਦੇ ਗੁਣਗਾਨ ਗਾਈ ਜਾਂਦਾ। ਰੱਬ ਦੇ ਪਿਆਰੇ ਕੇਵਲ ਤੇ ਕੇਵਲ ਰੱਬ ਦੀ ਮਹਿਮਾ ਕਰਦੇ ਨੇ, ਰੱਬ ਦੇ ਹੀ ਗੁਣ ਗਾਉਂਦੇ ਨੇ, ਦਿਨ ਰਾਤ ਪਰਮੇਸ਼ਰ ਨੂੰ ਧਿਆਉਂਦੇ ਹਨ ਭਾਈ। ਪੀਬਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਘਾਏ। ਜਿਹੜਾ ਪਰਮੇਸ਼ਰ ਦੇ ਨਾਮ ਦੇ ਵਿੱਚ ਅੰਮ੍ਰਿਤ ਹੈ ਭਾਈ, ਸੁੱਖ ਹੈ ਭਾਈ, ਜਿਹੜੇ ਅੰਮ੍ਰਿਤ ਦੇ ਨਾਮ ਦੇ ਵਿੱਚ ਰਸ ਹੈ ਭਾਈ, ਉਹ ਪਿਆਰੇ ਪ੍ਰਮਾਤਮਾ ਦੇ ਭਗਤ, ਰੱਬ ਦੇ ਪਿਆਰੇ ਸਦਾ ਉਹਨੂੰ ਪੀਂਦੇ ਹਨ ਤੇ ਸਦਾ ਉਹਦੇ ਵਿੱਚ ਲੇਵ ਨਹੀਂ ਰਹਿੰਦੇ ਹਨ ਭਾਈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਾਨੂੰ ਅੱਜ ਦੇ ਹੁਕਮਨਾਮੇ ਵਿੱਚ ਭਗਤਾਂ ਦੀ ਪ੍ਰਥਾਏ, ਉਹਨਾਂ ਦੀ ਮਹਿਮਾ ਸਾਨੂੰ ਦਰਸਾਉਂਦੇ ਹਨ ਕਿ ਰੱਬ ਦੇ ਪਿਆਰਿਆਂ ਦੀ ਬਿਰਤੀ ਕੀ ਹੁੰਦੀ ਹੈ। ਇਸ ਕਰਕੇ ਆਪਾਂ ਸਾਰਿਆਂ ਨੇ ਨਾਮ ਨਾਲ ਜੁੜਨਾ ਹੈ। ਜਿਹੜਾ ਪ੍ਰਮਾਤਮਾ ਸਾਰੀ ਦੁਨੀਆ ਦਾ ਮਾਲਕ ਹੈ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ, ਸੋ ਕਿਉ ਬਿਸਰੈ ਜੇ ਅਗਨ ਮਹਿ ਰਾਖੈ, ਗੁਰ ਪ੍ਰਸਾਦ ਕੋ ਬਿਰਲਾ ਲਾਖੈ। ਉਸ ਪ੍ਰਮਾਤਮਾ ਦੀ ਆਰਾਧਨਾ ਕਰਨੀ ਹੈ ਜਿਸ ਨੂੰ ਗੁਰਬਾਣੀ ਬਾਰ-ਬਾਰ ਬਾਰ-ਬਾਰ ਸਲਾਉਂਦੀ ਹੈ ਭਾਈ। ਆਓ ਇਹ ਭਗਤਾਂ ਤੇ ਰੱਬ ਦੇ ਪਿਆਰਿਆਂ ਦਾ ਜੋ ਅੱਜ ਹਵਾਲਾ ਦਿੱਤਾ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ, ਬੜਾ ਉਸਤਤਯੋਗ ਹੈ, ਬੜਾ ਸਲਾਹੁਣਯੋਗ ਹੈ। ਆਓ ਪਿਛਲੀ ਪੰਕਤੀ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਸਦਾ ਸਦਾ ਦਿਨ ਰੈਨ ਇੱਕੋ ਇੱਕ ਧਿਆਈ, ਪੀਬਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਘਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।